ਹੜ੍ਹ ਦੀ ਸਮੱਸਿਆ ਆਈ ਨਹੀਂ ਇੱਦਾਂ ਦੀ। ਆਹ ਭਗਵੰਤ ਮਾਨ ਵੇਲੇ ਦੇਖ ਲਓ, ਸਾਰਾ ਪੰਜਾਬ ਉਜਾੜਤਾ ਨੇ। ਉੱਪਰ ਦੀ ਗਲੂਕੋਸ਼ ਲਵਾ ਕੇ ਦਿਖਾ ਰਿਹਾ ਵਾ, ਨਾਲੇ ਵੀਡੀਓ ਦੇ ਵਿੱਚ ਸਾਫ਼ ਤੁਰਦਾ ਨਜ਼ਰ ਆਇਆ ਇਹ। ਮੂੰਹ 'ਤੇ ਮਾਸਕ ਪਾਇਆ, ਤੁਰਦਾ ਦਿਖਾਈ ਦੇ ਰਿਹਾ ਵੀਡੀਓ 'ਚ। ਉੱਥੇ ਜਾ ਕੇ ਤੁਸੀਂ ਸਟ੍ਰੈਚਰ 'ਤੇ ਪਾਤਾ ਅਤੇ ਗਲੂਕੋਸ਼ ਲਾਤਾ ਅਤੇ ਉੱਪਰ ਦੀ ਰੋਟੀਆਂ ਖਾ ਕੇ ਦੇਖੋ ਬਾਹਰ ਰੋਡ 'ਤੇ ਦਿਖਾ ਰਿਹਾ ਵਾ ਇਹ। ਇਹ ਸਰਾਸਰ ਡਰਾਮਾ, ਇਹ ਸਰਾਸਰ ਡਰਾਮਾ। ਲੋਕਾਂ ਦੇ ਨਹੀਂ ਮੂੰਹ ਬੰਦ ਹੋ ਸਕਦੇ। ਲੋਕੀ ਤਾਂ ਜਿੱਧਰ ਨੂੰ ਤੁਰ ਪਏ ਨੇ, ਜਿਹਨੇ ਜਿਹਨੇ ਜੋ ਕਰਤਾ ਵਧੀਆ ਕਰਤਾ, ਸਕੂਲ ਬਣਾ ਤੇ ਸਭ ਕੁਝ ਕਰਤਾ, ਉਹ ਉੱਧਰ ਨੂੰ ਤੁਰ ਪੈਂਦਾ। ਬਾਦਲ ਸਾਹਿਬ ਤੁਹਾਡੇ ਔਖੇ ਟਾਈਮ 'ਤੇ ਤੁਹਾਡੇ ਸਾਰਿਆਂ ਦੇ ਨਾਲ ਖੜ੍ਹੇ ਆ। ਆਹ ਪਸ਼ੂ ਡੰਗਰ ਸਾਰੇ ਮਰ ਗਏ, ਬੰਦੇ ਇੰਨੇ ਮਰ ਗਏ। ਉਹ ਸ਼ਰਮ ਆਉਣੀ ਚਾਹੀਦੀ ਆ ਇਸ ਨੂੰ, ਇਸ ਬੰਦੇ ਨੂੰ ਸ਼ਰਮ ਆਉਣੀ ਚਾਹੀਦੀ ਆ। ਔਰ ਜਦ ਇਹਨੂੰ ਕੁਛ ਇੱਲ ਦਾ ਕੁੱਕੜ ਪਤਾ ਨਹੀਂ ਸੀ, ਤਾਂ ਇਹਨੇ ਪੰਗਾ ਕਿਉਂ ਲਿਆ ਰਾਜਨੀਤਿਕ ਨਾਲ ਫਿਰ ਪੈਣ ਦਾ ਵਿੱਚ? ਸਾਰੇ ਡੈਮ ਦੇ ਗੇਟ ਖੋਲ੍ਹਤੇ, 10-10, 12-12 ਫੁੱਟ ਖੋਲ੍ਹਤੇ, ਸਾਰੀ ਜਾਨ ਨੂੰ ਸਿਆਪਾ ਪਾਤਾ ਸਾਰਿਆਂ ਨੂੰ। ਅਤੇ ਬਾਦਲ ਸਾਹਿਬ ਦੇ ਰਾਜ ਦੇ ਵਿੱਚ ਕਦੇ ਤੁਸੀਂ ਸੋਚਿਆ, ਕਦੇ ਦੇਖਿਆ ਸੀ ਕਦੇ ਇਹੋ ਜਿਹਾ ਕੁਛ? ਉਹ ਯਾਰ, ਹੜ੍ਹ ਆਉਂਦੇ ਕਿਸੇ ਟਾਈਮ, ਚਲੋ ਕੁਦਰਤ ਦਾ ਕਹਿਰ ਹੁੰਦਾ, ਆਪਾਂ ਮੰਨਦੇ ਹਾਂ ਕੁਦਰਤ ਦਾ ਕਹਿਰ ਹੁੰਦਾ, ਕਿਸੇ ਟਾਈਮ ਕੋਈ ਸਮਾਂ ਸੀ, ਪਰ ਆਹ ਕੰਮ ਨਹੀਂ ਕਦੇ ਦੇਖਿਆ ਸੀਗਾ ਬਾਦਲ ਸਾਹਿਬ ਵੇਲੇ। ਬਾਦਲ ਸਾਹਿਬ ਨੇ ਪਹਿਲਾਂ ਅਰੇਂਜਮੈਂਟ ਸਾਰਾ ਕਰਕੇ ਰੱਖਦੇ ਹੁੰਦੇ ਸੀਗੇ ਅਤੇ ਤੁਸੀਂ ਬਾਦਲ ਸਾਹਿਬ ਨੂੰ ਤੁਸੀਂ ਪਿੱਛੇ ਛੱਡਤਾ, ਝਾੜੂ ਨੂੰ ਤੁਸੀਂ ਅੱਗੇ ਲਿਆਏ। ਹੁਣ ਤੁਸੀਂ ਅੱਜ ਉਹਨੂੰ ਗਾਲਾਂ ਕੱਢਦੇ ਹੋ, ਕੱਲ੍ਹ ਤੁਸੀਂ ਹੋਰ ਕਿਸੇ ਨੂੰ ਗਾਲਾਂ ਕੱਢੋਗੇ। ਉਹ ਯਾਰ, ਤੁਸੀਂ ਇੱਕ ਦੇ ਤਾਂ ਬਣ।